ਅੱਗੇ ਆ ਜਾ।
ਲੈ ਮੈਂ ਦੇ ਜਾ।
ਅੱਗੇ ਆ ਜਾ।
ਨੰਬਰਿੰਗ ਆ ਗਈ?
ਹਾਂ, ਆ ਜਾਂਦੇ।
ਹਾਂ ਜੀ, ਇਹ ਸੋਹਣਨਾਥ ਹੈ।
ਹਾਂ ਜੀ।
ਇਹ ਸੋਹਣਨਾਥ ਹੈ, ਇੱਥੇ ਜੰਗੀਰ ਕਲੋਨੀ ਕਾਲਾਂ ਵਾਲੀ ਚ ਰਹਿੰਦਾ ਹੈ, ਕਾਲਾਂ ਵਾਲੀ, ਜ਼ਿਲ੍ਹਾ ਸਰਸਾ, ਹਰਿਆਣਾ।
ਰਕਸ਼ੇ ਦੀ ਵੀ ਆ, ਰਕਸ਼ੇ ਦੀ ਵੀ। ਮੈਂ ਦੇ ਰਿਹਾ ਨਹੀਂ ਉਹਨਾਂ ਦੇ ਬਸ।
ਇਹਨੂੰ
ਚੱਲ ਉਹਨੂੰ ਬੋਲਣ ਦੇ, ਬੋਲਣ ਦੇ, ਚੱਲਣ ਦੇ।
ਬੋਲੋ ਜੀ ਹੁਣ।
ਇਹ ਮੈਂ ਨਰੇਸ਼ ਮਹੇਸ਼ਵਰੀ, ਪੱਤਰਕਾਰ, ਪ੍ਰਧਾਨ ਨਾਗਰਿਕ ਪਰਿਸ਼ਦ ਸਮਾਜ ਸੇਵਾ ਟਰਸਟ ਕਾਲਾਂ ਵਾਲੀ। ਇਹ ਜਸ਼ੋਧਾ ਬਾਈ, ਇਹਦੀ ਘਰ ਵਾਲੀ ਦੀ ਮੈਂ ਕੱਲ ਵੀਡੀਓ ਬਣਾਈ ਕੇ ਪਾਈ ਸੀਗੀ ਮ, ਪਰਸੋਂ। ਇਹ ਮੇਰੇ ਕੋਲ ਆਈ ਸੀ
ਜਮਨਾ ਬਾਈ
ਵੀਡੀਓ ਬਣੀ ਜਾਂਦੀ ਹੈ।
ਤੇ ਇਹ ਕਹਿੰਦੇ ਮੇਰੇ ਘਰ ਵਾਲੇ ਦੀਆਂ ਲੱਤਾਂ ਹੈ ਜਿਹੜੀਆਂ ਉਹ ਮਾਰੀਆਂ ਹੋਈਆਂ ਨੇ, ਟੁੱਟੀਆਂ ਹੋਈਆਂ
ਹੈ
ਟੁੱਟ ਗਿਆ।
ਕਿੱਥੇ ਨੰਬਰਿੰਗ ਕਿੱਥੇ ਹੈ?
ਦੋਨੇ ਵਿਚਾਰੇ ਦੀਆਂ ਲੱਤਾਂ। ਇਹ ਝੁੱਗੀ 'ਚ ਪਿਆ ਹੈ, ਤੜਫਦਾ ਹੈ, ਰੋ- ਲੈਟਰਨ ਪਾਣੀ ਜਾਣਾ ਹੋਰ ਕਰਨ ਕਰਨੀ ਔਖਾ ਸੀ। ਫਿਰ ਮੈਂ ਅ, ਮਾਂ ਕੀ ਗੋਦ ਵੈਲਫੇਅਰ ਟਰਸਟ ਹੈ, ਡਾਕਟਰ ਸਵਰਾਜ ਝੋਰੜ ਰੋ- ਰੋਹੀ ਵਾਲੇ ਨਾ, ਅ, ਰੋੜੀ, ਉਹਨਾਂ ਨਾਲ ਗੱਲ ਕਰੀ।
ਨੰਬਰਿੰਗ ਤਾਂ ਹੈ ਨਹੀਂ।
ਉਹ ਕਹਿੰਦੇ ਵੀ ਮੈਂ ਕਿਸੇ ਤੋਂ ਲਿਆ ਦਿੰਦਾ ਜਿਹਨੂੰ ਟਰਾਈਸਾਈਕਲ ਅੱਜ ਕੱਲ੍ਹ ਬੈਟਰੀਆਂ ਵਾਲੇ ਮਿਲੇ ਹੈ, ਤੇ ਵੀ ਐਂਬੂਲੈਂਸ 'ਚ ਤੁਸੀਂ ਤੇਲ ਪਵਾ ਦਿਓ। ਮੈਂ ਕਿਹਾ ਵੀ ਠੀਕ ਹੈ, ਮੈਂ ਪਵਾ ਦੂੰਗਾ। ਫਿਰ ਅਸੀਂ ਰੋੜੀ ਤੋਂ ਕੱਲ੍ਹ ਉਹ ਵਿਚਾਰੇ ਡਾਕਟਰ ਸਾਹਿਬ ਸਪੈਸ਼ਲ ਛੱਡ ਕੇ ਗਏ। ਅੱਜ ਮੈਂ ਇਹਨਾਂ ਨੂੰ ਟੈਲੀਫੋਨ ਕਰਿਆ, ਜਸ਼ੋਧਾ ਬਾਈ ਸਰਸੇ ਗਈ ਹੋਈ ਸੀ। ਉਹ ਕਹਿੰਦੇ ਮੈਂ ਚਾਰ ਵਜੇ ਆ ਜਾਊਂਗੀ। ਮੈਂ ਕਿਹਾ ਲਿਆ ਤੇਰੇ ਘਰ ਵਾਲੇ ਨੂੰ। ਤੇ ਭਾਈ ਆ ਤਿੰਨ ਪਹੀਆਂ ਵਾਲਾ ਸਾਈਕਲ ਇਹਨੂੰ ਦੇਤਾ ਇੱਧਰ ਉੱਧਰ ਜਾਣ ਵਾਸਤੇ, ਇਹਨੂੰ ਬੜੀ ਦਿੱਕਤ ਸੀ।
ਨੰਬਰਿੰਗ ਕਿੱਥੇ ਹੈ? ਨੰਬਰਿੰਗ ਕਿੱਥੇ ਹੈ?
ਠੀਕ ਹੈ, ਖੁਸ਼ ਹੈ?
ਠੀਕ ਠੀਕ ਹੈ ਜੀ, ਖੁਸ਼ ਹਾਂ।
ਖੁਸ਼ ਹੈ?
ਖੁਸ਼, ਮਾਲਕ
ਤੇ
ਖਰੇ
ਤੁਹਾਡੀਆਂ ਵੱਡੀਆਂ ਉਮਰਾਂ ਕਰੇ।
ਅੱਛਾ, ਇੱਕ ਗੱਲ ਹੋਰ ਹੈ, ਬਾਕੀ ਦਾ ਤੁਹਾਡਾ ਮਤਲਬ ਸਿਲੰਡਰ ਚੁੱਲ੍ਹੇ ਦਾ ਵੀ ਹੋ ਗਿਆ ਤੇ ਪੀਲਾ
ਹਾਂ,
ਮੈਂ ਤਾਂ ਦੱਸਦਾ ਨਹੀਂ ਕਿੱਥੇ ਬਣੀ।
ਕਾਰਡ ਵੀ ਬਣਿਆ ਹੈ, ਪੈਨਸ਼ਨ ਵੀ ਤੇਰੀ ਹੈਗੀ ਹੈ।
ਨੰਬਰਿੰਗ ਕਿੱਥੇ ਹੈ?
ਇੱਕ ਜਸ਼ੋਧਾ ਬਾਈ ਦੀ
ਪੈਨਸ਼ਨ ਹੈਗੀ।
ਕਿਹੜਾ?
ਪੈਨਸ਼ਨ ਬਣਾਉਣੀ ਹੈ,
ਵੀਡੀਓ ਨੰਬਰਿੰਗ ਕਿੱਥੇ ਹੈ?
ਹਾਂ ਹਾਂ,
ਉਹ ਪੈਨਸ਼ਨ ਬਣਾ ਦਿਆਂਗੇ, ਠੀਕ ਹੈ।
ਆ ਗਿਆ ਲਾਲ
ਉਹ ਨੰਬਰਿੰਗ ਹੁੰਦੀ ਹੈ।
ਤੇ ਆਹ ਸਾਈਕਲ
ਨੰਬਰ ਆ ਗਏ।
ਠੀਕ ਹੈ, ਠੀਕ ਹੈ।
ਤੇ ਹੁਣ ਆਪਦੀ ਕਿਰਿਆ ਸੋਧ ਲਿਆ ਕਰੇਗਾ, ਜਾਇਆ ਕਰੇਗਾ ਇੱਧਰ ਉੱਧਰ।
ਇੱਕ ਗੱਲ ਹੋਰ ਹੈ, ਮੈਨੂੰ ਇੱਥੇ ਪੈਨਸ਼ਨ ਨਹੀਂ ਮਿਲਦੀ, ਮੈਂ ਸਰਸੇ ਜਾ ਕੇ ਲੈਂਦਾ।
ਨਹੀਂ, ਤੈਨੂੰ ਸਰਸੇ ਜਾਣ ਦੀ ਲੋੜ ਨਹੀਂ, ਬੈਂਕ 'ਚ ਲੈ ਇੱਥੋਂ।
ਇੱਥੇ ਮਿਲਦੀ ਨਹੀਂ, ਮੈਂ ਪੁੱਛ ਨਹੀਂ ਕਈ ਵਾਰ ਗਏ
ਮਿਲਦੀ ਨਹੀਂ ਨਾ ਇੱਥੇ। ਇੱਕ ਦਿਨ ਮੈਂ ਲਿਆਇਆ ਸੀ ਇਹਨੂੰ, ਇੱਥੇ ਦਿੱਤੀ ਨਹੀਂ ਪਿਲਸਣ ਇਹਨੂੰ।
ਅੱਛਾ, ਕੀ ਕਹਿੰਦੇ?
ਆਂਹਦੇ ਤੈਨੂੰ ਉੱਥੋਂ ਸਰਸੋਂ ਹੀ ਮਿਲੂਗੀ, ਉਹ ਕਿਸੇ ਲੋਟ ਨਾ ਇਹਦੀ ਇੱਥੇ ਕਰਵਾ ਦਿਓ।
ਵਿਜੇ ਬੈਂਕ ਦੀ।
ਅੱਛਾ, ਵਿਜੇ ਬੈਂਕ ਹੈ, ਉਹ ਵਿਜੇ ਬੈਂਕ ਇੱਥੇ ਹੈ ਨਹੀਂ, ਉਹ
ਹਾਂ ਹਾਂ
ਹਾਂ,
ਬੈਂਕ ਚੇਂਜ ਕਰਾਉਣਾ ਪਊਗਾ।
ਹਾਂ,
ਤੇ ਜਾਂ ਅੰਗੂਠਾ ਲਾ ਕੇ ਜਿਹੜਾ ਕੱਢ ਦੇਣਾ ਉਹਨਾਂ ਤੋਂ ਕਢਾ ਲਿਆ ਕਰੇ।
ਉਹ ਉਹ ਉੱਥੇ ਹੀ ਉਹਨਾਂ ਕੋਲੇ ਵੀ ਗਏ ਸੀ ਅਸੀਂ,
ਬਥੇਰੇ ਲਾਏ ਨੇ ਉੱਥੇ ਅੱਖਾਂ ਤੇ,
ਅੱਛਾ
ਉਹਨਾਂ ਨੇ ਵੀ ਜਵਾਬ ਦਿੱਤਾ, ਆਂਹਦੇ
ਉਹ ਵੀ ਤਾਂ ਲਾਈਆਂ ਅੱਖਾਂ ਦਾ।
ਅੱਛਾ
ਆਉਂਦਾ ਨਹੀਂ ਬਾਈ, ਇਹਦੇ ਆਧਾਰ ਕਾਰਡ ਤੇ ਨਹੀਂ ਆਉਂਦਾ ਤੇ ਉਹ ਤੁਹਾਨੂੰ ਪਿਲਸਣ ਉੱਥੋਂ ਲੈਣੀ ਪਊਗੀ।
ਅੱਛਾ
ਇਹ ਕਿਸੇ ਬਹਾਨੇ ਨਾ ਤੁਸੀਂ ਇਹਦੇ ਮਤਲਬ ਇੱਥੇ ਕਰਵਾ ਦਿਓ।
ਅੱਛਾ ਅੱਛਾ, ਮੈਂ ਸਮਝ ਗਿਆ। ਇਹਦਾ ਖਾਤਾ ਪਹਿਲਾਂ ਤਾਂ ਇੱਥੇ ਖੁਲਾ ਕੇ ਉਹਨੂੰ ਅਟੈਚ ਕਰਾਉਣਾ ਪਊਗਾ,
ਹਾਂ, ਕਰਵਾ ਦਿਓ। ਹਾਂ ਹਾਂ ਹਾਂ
ਹਾਂ ਜੀ,
ਉਹ ਕਰਾ ਲਾਂਗੇ।
ਹਾਂ, ਉਹ ਕਰਵਾ ਦਿਓ ਬਸ।
ਚਲੋ, ਇੱਕ ਤਾਂ ਇਹਨੂੰ ਸਰਸੇ ਜਾਣ ਦੀ ਦਿੱਕਤ ਖਤਮ ਹੋ ਜੂ।
ਹੋਰ ਇਹਦਾ ਗਰੀਬ ਆਦਮੀ ਦਾ ਇੱਥੇ
ਹਾਂ,
ਬਣੀ ਜਾਂਦੀ
ਆਪਣਾ
ਮੈਂ ਜੀ ਪੰਜ ਸੌ
ਹੈ,
ਮਸਲਾ ਹੱਲ ਹੋ ਜਾਊਗਾ।
ਰੁਪਏ ਲੈਂਦੇ ਨੇ ਗੱਡੀ ਵਾਲੇ।
ਓਹੋ, ਫਿਰ ਤਾਂ ਬਹੁਤ ਦਿੱਕਤ ਆ।
ਹਾਂ ਹਾਂ
ਉਹ ਨਾ ਜਸ਼ੋਧਾ ਬਾਈ ਨੇ, ਜਮਨਾ ਬਾਈ ਨੇ ਨੀ ਮੈਨੂੰ ਦੱਸਿਆ, ਤੇਰੇ ਘਰ ਵਾਲੀ ਨੇ।
ਬਣੀ ਜਾਂਦੀ ਹੈ, ਬਣੀ ਜਾਂਦੀ ਹੈ।
ਨਹੀਂ ਤਾਂ ਇਹ ਤਾਂ ਪਤਾ ਹੈ ਮੈਨੂੰ, ਲਿਆਇਆ ਕਈ ਵਾਰੀ।
ਹਾਂ ਹਾਂ।
ਇਹ ਵਿਚਾਰਾ ਵਧੀਆ ਬੰਦਾ ਹੈ। ਤੂੰ ਤੁਹਾਡਾ ਕੀ ਨਾਮ ਹੈ, ਕਿੱਥੋਂ ਦੇ ਹੋ?
ਦਾਰਾ। ਕਿਉਲ ਤੋਂ ਜੀ।
ਅੱਛਾ, ਫਿਰ ਠੀਕ ਹੈ, ਦਾਰਾ ਘਿਓ ਵਾਲਾ ਹੈ।
ਆਪਣਾ ਕਾਰਡ ਦੇ ਦਿਓ ਮੈਨੂੰ ਜੀ,
ਚੱਲ ਕਹਿੰਦੇ ਇਧਰੋਂ ਦੀ ਆਪਣੀ ਫੋਟੋ ਵੀ ਲੈ ਲੈਣਾ ਦੁਕਾਨ ਦੀ
ਕਾਰਡ ਦੇ ਦੇ ਜੀ,
ਹਾਂ।
ਹੈ।
ਕਾਰਡ।
ਹਾਂ, ਕਾਰਡ ਦੇ ਦੇਣਾ, ਪਰ ਜਦੋਂ ਜ਼ਿਆਦਾ ਜ਼ਰੂਰੀ ਹੋਵੇ ਨਾ ਫੇਰ ਹੀ ਗੱਲ ਕਰਨੀ ਹੈ।
ਨਾ ਜੀ, ਮੈਂ ਤਾਂ ਇਹ ਕਰੂੰਗਾ ਇਸੇ ਬਾਰੇ।
ਹਾਂ, ਉਹ ਮੈਂ ਮੈਂ ਟੈਪ ਵਾਲਿਆਂ ਨੂੰ ਪੁੱਛੂਗਾ, ਖਾਤਾ ਚੇਂਜ ਕਰਾਉਣਾ ਪਊਗਾ। ਠੀਕ ਹੈ, ਚੱਲ ਬਸ ਇੱਧਰ ਕਰ ਲੈ, ਇੱਧਰ।
ਹਾਂ, ਫਿਰ ਉਸ ਤੇ ਕੀ ਕੀ ਲਿਆਉਣਾ ਪਏਗਾ?
ਹਾਂ, ਇੱਧਰ ਕਰਕੇ ਬੰਦ ਕਰ ਦੇ ਫਿਰ।